ਮੈਨੂੰ ਐ ਸੀ ਵੀ ਯਾਰ ਤੇਲ ਜਾਂ ਟੈਂਕੀ ਨਹੀਂ ਖੁੱਲ ਸਕਦੀ, ਇਹ ਵੀ ਕਿਸੇ ਨੇ ਸ਼ਰਾਰਤ ਕੀਤੀ ਆ। ਇਹ ਜਿਹੜੀ ਪਟਾਕਾ ਪਿਆ ਤਾਂ ਫਿਰ ਸਾਰੀ ਸਵੇਰੇ ਬੱਚਾ ਉੱਠ ਖੜਿਆ, ਉਹਨੂੰ ਸਮੈਲ ਗਈ ਆ, ਗੱਡੀ ਅੰਦਰ ਧੂੰਆਂ ਗਿਆ। ਤਾਂ ਫਿਰ ਸਾਨੂੰ ਹੋ ਗਿਆ, ਬੇਟਾ ਰਾਤ ਨੂੰ ਉੱਠਿਆ ਪਿਆ, ਉਹ ਕਹਿੰਦਾ ਪਾਪਾ ਰਾਤ ਨੂੰ ਧੂੰਆਂ ਬਹੁਤ ਆ ਰਿਹਾ, ਵੀ ਸਵੇਰੇ ਸਵੇਰੇ ਦੇਖੋ ਗੱਡੀ ਨੂੰ ਮੈਨੂੰ ਲੱਗਦਾ ਵੀ ਕੋਈ ਪ੍ਰੋਬਲਮ ਹੋ ਗਈ। ਮੈਂ ਕਿਹਾ ਯਾਰ ਗੱਡੀ ਕਿਤੇ ਸਟਾਰਟ ਰਹਿ ਗਈ ਹੋਣੀ ਆ, ਵੀ ਰਾਤ ਨੂੰ ਕਿਤੇ ਗਰਮ ਹੋ ਗਈ ਗੱਡੀ, ਉਹਨੂੰ ਅੱਗ ਲੱਗ ਗਈ ਹੋਣੀ ਆ। ਬਸ ਇਹਦੇ ਨਾਲ ਅਸੀਂ ਬਾਹਰ ਨਿਕਲੇ ਹਾਂ ਤਾਂ ਦੇਖਿਆ ਵੀ ਢੱਕਣ ਖੁੱਲ੍ਹਾ ਪਿਆ ਸੀਗਾ, ਤਾਂ ਗੱਡੀ ਦੇ ਉੱਤੇ ਕਾਫੀ ਭਾਂਬੜ ਮੱਚ ਰਿਹਾ ਸੀ ਗੱਡੀ ਦਾ। ਜਿਹੜਾ ਸਾਡਾ ਉਹ ਕੈਮਰਾ ਇੱਕ ਨਾ ਗੁਫ਼ਤਗੂ ਲੱਗਿਆ ਹੋਇਆ, ਕਿਸੇ ਨੂੰ ਪਤਾ ਨਹੀਂ ਗਾ, ਜਿਹੜੇ ਸਾਹਮਣੇ ਲੱਗੇ ਨੇ ਉਹ ਤਾਂ ਕਿਸੇ ਨੂੰ, ਸਾਡੇ ਇੱਕ ਨਾ ਗੁਫ਼ਤਗੂ ਕੈਮਰਾ ਲਾਇਆ ਹੋਇਆ, ਉਹਦੇ ਵਿੱਚ ਸਾਰੀ ਖਬਰ ਆ ਗਈ ਉਹਦੇ ਵਿੱਚ। ਆਹ ਦੋ ਬੰਦੇ ਭੇਜੇ ਨੇ ਰਾਤ ਨੂੰ, ਤੁਰ ਕੇ ਆਏ ਨੇ ਮਲੋਹ ਰੋਡ ਤੋਂ। ਉਹਨਾਂ ਨੇ ਤੇਲ ਤੂਲ ਜਿੱਥੋਂ ਤੇਲ ਲਿੱਤਾ, ਪੈਟਰੋਲ ਵਾਲੇ ਨੇ ਪੈਟਰੋਲ ਵੀ ਦੱਸਤਾ ਇੱਥੋਂ ਪੈਟਰੋਲ ਲੈ ਕੇ ਗਏ ਨੇ। ਰਾਤ ਨੂੰ 1 ਵਜੇ ਮਲੋਹ ਰੋਡ ਤੋਂ ਚੱਲੇ ਨੇ, ਤੁਰ ਕੇ ਇੱਥੇ ਤੱਕ ਆਏ ਨੇ। ਤਾਂ ਗੱਡੀ ਨਾਲ ਆਪਣਾ ਨਾ ਕਿਸੇ ਨਾਲ ਮਾੜਾ ਮੋਟਾ ਸੀਗਾ, ਲਾਗ ਡਾਟ ਸੀਗੀ ਮਾੜੀ ਮੋਟੀ। ਸਾਨੂੰ ਤਾਂ ਉਹਦੇ ਬਾਰੇ ਖਿਆਲ ਚੇਤਾ ਵੀ ਨਹੀਂ ਸੀਗਾ ਵੀ ਉਹ ਇਹੋ ਜਿਹਾ ਕੰਮ ਕਰ ਸਕਦਾ। ਉਹ ਰਾਤ ਨੂੰ ਉਹਨੇ ਬੰਦੇ ਭੇਜੇ ਨੇ ਦੋ ਬੰਦੇ ਭੇਜੇ ਨੇ ਰਾਤ ਨੂੰ, ਤੁਰ ਕੇ ਆਏ ਨੇ ਮਲੋਹ ਰੋਡ ਤੋਂ। ਉਹਨਾਂ ਨੇ ਤੇਲ ਤੂਲ ਜਿੱਥੋਂ ਤੇਲ ਲਿੱਤਾ, ਪੈਟਰੋਲ ਵਾਲੇ ਨੇ ਪੈਟਰੋਲ ਵੀ ਦੱਸਤਾ ਇੱਥੋਂ ਪੈਟਰੋਲ ਲੈ ਕੇ ਗਏ ਨੇ। ਰਾਤ ਨੂੰ 1 ਵਜੇ ਮਲੋਹ ਰੋਡ ਤੋਂ ਚੱਲੇ ਨੇ, ਤੁਰ ਕੇ ਇੱਥੇ ਤੱਕ ਆਏ ਨੇ। ਜਿਹੜੀ ਪੁਲਿਸ ਨੇ ਸਾਰੀ ਕਾਰਵਾਈ ਕੀਤੀ ਆ, ਉਹਨੇ ਪੁਲਿਸ ਨੇ ਰਾਤੋਂ ਰਾਤ ਬੰਦੇ ਫੜ ਲਏ ਨੇ।
ਅੱਛਾ, ਗੱਡੀ ਕਿੰਨੀ ਕੁ ਪੁਰਾਣੀ ਹੈ?
ਗੱਡੀ ਸਾਲ ਹੋਇਆ ਜੀ ਲਿੱਤੀ ਨੂੰ ਅਜੇ।
ਕਿਹੜੀ ਗੱਡੀ ਕਿਹੜੀ ਹੈ?
ਕਰੇਟਾ ਹੀ, ਕਰੇਟਾ ਟੌਪ ਮਾਡਲ ਆਈ।
ਅੱਛਾ, ਤੇ ਕੁਝ ਤੁਹਾਡੇ ਬਾਹਰ ਜਿਹੜੇ ਕੈਮਰੇ ਲੱਗੇ ਨੇ ਉਹਦੇ ਵਿੱਚ ਆਇਆ ਹੈ?
ਹਾਂਜੀ, ਜਿਹੜਾ ਸਾਡਾ ਉਹ ਕੈਮਰਾ ਇੱਕ ਨਾ ਗੁਫ਼ਤਗੂ ਲੱਗਿਆ ਹੋਇਆ, ਕਿਸੇ ਨੂੰ ਪਤਾ ਨਹੀਂ ਗਾ, ਜਿਹੜੇ ਸਾਹਮਣੇ ਲੱਗੇ ਨੇ ਉਹ ਤਾਂ ਕਿਸੇ ਨੂੰ, ਸਾਡੇ ਇੱਕ ਨਾ ਗੁਫ਼ਤਗੂ ਕੈਮਰਾ ਲਾਇਆ ਹੋਇਆ, ਉਹਦੇ ਵਿੱਚ ਸਾਰੀ ਖਬਰ ਆ ਗਈ ਉਹਦੇ ਵਿੱਚ, ਉਹਦੇ ਤੋਂ ਹੀ ਫੜਿਆ ਗਿਆ ਬਸ।
ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈ ਤਕਰੀਬਨ?
ਇਹ ਰਾਤ ਨੂੰ ਹੈਗੀ 3:28 ਮਿੰਟ ਦੀ, 30 ਮਿੰਟ, 28, 3:30 ਵਜੇ ਸਵੇਰੇ, ਸੋਮਵਾਰ ਸਵੇਰੇ 7:30, 3:30 ਵਜੇ।
ਅੱਛਾ, ਪੂਰੀ ਅੱਗ ਲੱਗੀ ਹੋਈ ਸੀ ਉਸ ਟਾਈਮ?
ਜਿਹੜੀ ਪਟਾਕਾ ਪਿਆ ਤਾਂ ਫਿਰ ਸਾਰੀ ਸਵੇਰੇ ਬੱਚਾ ਉੱਠ ਖੜਿਆ, ਉਹਨੂੰ ਸਮੈਲ ਗਈ ਆ, ਗੱਡੀ ਅੰਦਰ ਧੂੰਆਂ ਗਿਆ।
ਹਾਂ ਹਾਂ
ਤਾਂ ਫਿਰ ਸਾਨੂੰ ਹੋ ਗਿਆ, ਬੇਟਾ ਰਾਤ ਨੂੰ ਉੱਠਿਆ ਪਿਆ, ਉਹ ਕਹਿੰਦਾ ਪਾਪਾ ਰਾਤ ਨੂੰ ਧੂੰਆਂ ਬਹੁਤ ਆ ਰਿਹਾ, ਵੀ ਸਵੇਰੇ ਸਵੇਰੇ ਦੇਖੋ ਗੱਡੀ ਨੂੰ ਮੈਨੂੰ ਲੱਗਦਾ ਵੀ ਕੋਈ ਪ੍ਰੋਬਲਮ ਹੋ ਗਈ। ਮੈਂ ਕਿਹਾ ਯਾਰ ਗੱਡੀ ਕਿਤੇ ਸਟਾਰਟ ਰਹਿ ਗਈ ਹੋਣੀ ਆ, ਵੀ ਰਾਤ ਨੂੰ ਕਿਤੇ ਗਰਮ ਹੋ ਗਈ ਗੱਡੀ, ਉਹਨੂੰ ਅੱਗ ਲੱਗ ਗਈ ਹੋਣੀ ਆ।
ਹੂੰ
ਬਸ ਇਹਦੇ ਨਾਲ ਅਸੀਂ ਬਾਹਰ ਨਿਕਲੇ ਹਾਂ ਤਾਂ ਦੇਖਿਆ ਵੀ ਢੱਕਣ ਖੁੱਲ੍ਹਾ ਪਿਆ ਸੀਗਾ, ਤਾਂ ਗੱਡੀ ਦੇ ਉੱਤੇ ਕਾਫੀ ਭਾਂਬੜ ਮੱਚ ਰਿਹਾ ਸੀ ਗੱਡੀ ਦਾ।
ਹੂੰ ਅੱਛਾ,
ਤਾਂ ਫਿਰ ਮੈਨੂੰ ਐ ਸੀ ਵੀ ਯਾਰ ਤੇਲ ਜਾਂ ਟੈਂਕੀ ਨਹੀਂ ਖੁੱਲ ਸਕਦੀ, ਇਹ ਵੀ ਕਿਸੇ ਨੇ ਸ਼ਰਾਰਤ ਕੀਤੀ ਆ ਇਹ, ਕਿਉਂਕਿ ਪਿਛਲੇ ਪਾਸੇ ਦਾ ਇੰਜਣ ਹੈ ਨਹੀਂ, ਇੰਜਣ ਤਾਂ ਅੱਗੇ ਹੀ ਆ।
ਹੂੰ ਹੂੰ ਹੂੰ
ਉਹ ਅੱਗਿਓਂ ਫਿਰ ਅੱਗ ਤਾਂ ਪਿੱਛੇ ਲਾਉਣ ਦਾ ਉਹ ਕਿਸੇ, ਜਦ ਕੈਮਰੇ ਚੈੱਕ ਕੀਤੇ ਨੇ ਤਾਂ ਪਿੱਛੋਂ ਬੰਦਾ ਇੱਥੇ ਬੈਠਾ ਸੀਗਾ, ਉਹਨੇ ਇੱਥੇ ਆ ਕੇ ਸਾਰਾ ਕੁਛ ਕੀਤਾ, ਉਹ ਬੰਦਾ ਟਰੇਸ ਹੋ ਗਿਆ ਉਹਦੇ ਵਿੱਚ।
ਹੂੰ ਹੂੰ
ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈ ਆ ਰਾਤ ਨੂੰ, ਇਹ ਫਾਇਰ ਬ੍ਰਿਗੇਡ ਆਈ ਆ।
ਪੁਲਿਸ।
ਫਿਰ ਫਾਇਰ ਬ੍ਰਿਗੇਡ ਨੇ ਵੀ ਬਹੁਤ ਸਾਡਾ ਸਾਥ ਦਿੱਤਾ। ਰਾਤ ਨੂੰ ਇਹ 3:40 45 'ਤੇ ਫਾਇਰ ਬ੍ਰਿਗੇਡ ਵੀ ਆ ਗਈ ਆ। ਅਤੇ ਫਿਰ SSP ਸਾਹਿਬ ਨੂੰ ਫੋਨ ਕੀਤਾ, DSP ਸਾਹਿਬ ਨੂੰ ਫੋਨ ਕੀਤਾ, ਉਹ ਰਾਤ ਨੂੰ ਇਹ ਆ ਗਏ ਸੀ ਸਾਰੇ।
ਹੂੰ
ਫਿਰ ਰਾਤ ਨੂੰ ਸਵੇਰੇ 4:30 ਵਜੇ, 4, 4:15 ਵਜੇ ਉਰੇ ਸੀਗੇ ਸਾਰੇ।
ਅੱਛਾ,
ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ।
ਹੂੰ
ਉਹ ਸਹਿਯੋਗ ਨਾਲ ਅਸੀਂ ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਾਤ ਕੱਲ੍ਹ ਹੀ ਉਹਨਾਂ ਨੇ ਕਿਹਾ ਤੁਸੀਂ ਵੀ ਮੀਡੀਆ ਨੂੰ ਨਹੀਂ ਦੱਸਣਾ, ਵੀ ਸਾਰਾ ਕੁਛ ਅਸੀਂ ਆਪੇ ਕਰ ਲਾਂਗੇ। ਉਹਨਾਂ ਨੇ ਕੱਲ੍ਹ ਹੀ ਬੰਦੇ ਫੜ ਲਏ ਨੇ।
ਠੀਕ
ਕੱਲ੍ਹ ਉਹਨਾਂ ਨੇ ਸ਼ਾਮ ਦੇ 4 ਕੁ ਵਜੇ, 4:30 ਵਜੇ ਬੰਦੇ ਸਾਰੇ ਟਰੇਸ ਕਰ ਲਏ ਸੀਗੇ ਜੀ।
ਠੀਕ।
ਜਿਹੜੇ ਪਹਿਲਾਂ ਬੰਦੇ ਦੋ ਕਰਕੇ ਗਏ ਨੇ, ਉਹ 5-5 ਰੁਪਏ, 5-5 ਹਜ਼ਾਰ ਰੁਪਏ 'ਚ ਹਾਇਰ ਕੀਤੇ ਹੋਏ ਸੀਗੇ।
ਹੂੰ
ਉਹਨਾਂ ਨੇ ਹਾਇਰ ਕਰਕੇ ਉਹਨਾਂ ਤੋਂ ਬੰਦਿਆਂ ਤੋਂ ਅੱਗ ਲਵਾਈ ਅਤੇ ਅੱਗ ਲਵਾ ਕੇ ਉਹ ਪਹਿਲਾਂ ਰਿੱਕੀ ਕਰਕੇ ਗਏ ਨੇ 2-3 ਦਿਨ ਉਰੇ।
ਹੂੰ ਅੱਛਾ।
ਉਹ ਫਿਰ ਉਹਨਾਂ ਨੂੰ ਅੱਗ ਲਵਾਈ ਆ ਉਹਨਾਂ ਤੋਂ। ਉਹ ਰਾਤ ਨੂੰ ਅਮਲੋਹ ਰੋਡ ਤੋਂ ਚੱਲ ਕੇ ਉਰੇ ਆਏ ਨੇ, ਉਹਨਾਂ ਤੋਂ ਅੱਗ ਲਵਾਈ ਆ ਅਤੇ ਫਿਰ ਜਦੋਂ ਬੰਦਿਆਂ ਦੇ ਦੋ ਚਾਰ ਥੱਪੜ ਮਾਰੇ ਨੇ ਉਹਨਾਂ ਨੇ, ਫਿਰ ਉਹ ਬੰਦਿਆਂ ਨਾਮ ਲੈਤਾ।
ਹੂੰ
ਉਹ ਬੰਦੇ ਫਿਰ ਉਹ ਵੀ ਉਹਨਾਂ ਨੇ ਪੁਲਿਸ ਨੇ ਉਹ ਵੀ ਅਰੈਸਟ ਕਰ ਲਿਆ।
ਗੱਡੀ ਤੁਸੀਂ ਬਾਹਰ ਹੀ ਖੜਾਉਂਦੇ ਸੀਗੇ?
ਬਾਹਰ 1.5 ਸਾਲ ਹੋ ਗਏ ਇੱਥੇ ਕਰਦੇ ਜੀ, ਸਾਲ ਹੋ ਗਿਆ ਲਿੱਤੀ ਗੱਡੀ ਨੂੰ। ਸਾਲ ਤੋਂ ਪਹਿਲਾਂ ਜੀ ਸਾਡੀ ਨੋਵਾ ਸੀ ਮੇਰੇ ਕੋਲ, ਨੋਵਾ ਸੀ, ਇੰਡੀਕਾ ਸੀਗੀ।
ਅੱਛਾ, ਨਵੀਂ ਲਈ। ਹੂੰ
ਉਹ ਇੱਥੇ ਰਾਤ ਨੂੰ ਬਾਹਰੇ ਖੜ੍ਹਦੀਆਂ ਸੀਗੀਆਂ, ਕਦੇ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੋਈ, ਕਦੇ ਪੈਂਚਰ ਵੀ ਨਹੀਂ ਹੋਇਆ ਗੱਡੀ ਨੂੰ। ਅਤੇ ਇਹ ਤਾਂ ਜਾਣੀ ਕਿ ਜਾਣਬੁੱਝ ਕੇ ਕੀਤੀ ਕਰਾਈ ਸ਼ਰਾਰਤ ਸੀਗੀ ਜੀ। ਐਸਪੀ ਸਾਹਿਬ ਤੋਂ, ਮੈਡਮ ਤੋਂ, ਸੀਏ ਸਟਾਫ ਤੋਂ, ਸਾਰੇ ਤੋਂ ਅਸੀਂ ਬਹੁਤ ਤਹਿ ਦਿਲ ਤੋਂ ਖੁਸ਼ ਹਾਂ।
ਹਾਂ ਹਾਂ।
ਉਹਨਾਂ ਨੇ ਬਹੁਤ ਸਾਡਾ ਮਨ ਖੁਸ਼ ਕੀਤਾ, ਤਹਿ ਦਿਲੋਂ ਉਹਨਾਂ ਨੇ ਕੰਮ ਕਰਕੇ ਕੱਲ੍ਹ ਹੀ ਬੰਦੇ ਅਰੈਸਟ ਕਰ ਲਏ ਸਾਰੇ ਹੀ, ਜਿੰਨੇ ਵੀ ਸੀਗੇ ਬੰਦੇ। ਆਪਣੇ ਨਾਲ ਮਾੜੀ ਮੋਟੀ ਲਾਗ ਡਾਟ ਸੀਗੀ ਸਾਨੂੰ ਤਾਂ। ਮੇਰੇ ਤਾਂ ਕੱਲ੍ਹ ਵੀ ਉਹਦਾ ਕਾਲ ਆਈ ਆ ਮੈਨੂੰ, ਕੱਲ੍ਹ ਉਹਦੀ 2:30 ਵਜੇ ਕਾਲ ਆਈ ਆ। ਉਹ ਕਹਿੰਦਾ ਗੱਡੀ ਫੜੀ ਗਈ, ਗੱਡੀ ਜਲ ਗਈ ਤੇਰੀ। ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦਾ ਸਾਨੂੰ ਐਵੇਂ ਪਤਾ ਲੱਗਿਆ। ਮੈਨੂੰ ਫਿਰ ਜਦੋਂ ਸ਼ੱਕ ਹੋਇਆ, ਫਿਰ ਮੈਂ ਉਹਨਾਂ ਨੂੰ ਨੰਬਰ ਨੰਬਰ ਸਾਰੇ ਦਿੱਤੇ ਆ ਪੁਲਿਸ ਨੂੰ। ਉਹਨਾਂ ਨੇ ਸਾਰੇ ਟਰੇਸ ਕਰਕੇ ਬੰਦੇ ਸਾਰੇ ਚੱਕ ਲਿਆ ਉਹਨਾਂ ਨੇ, ਸਾਰੇ ਹੀ ਬੰਦੇ ਫੜੇ ਗਏ ਨੇ। ਉਹਨਾਂ ਦਾ ਤਹਿ ਦਿਲੋਂ ਮੈਂ ਸਾਰੀ ਪੁਲਿਸ ਟੀਮ ਦਾ, ਖੰਨਾ ਪ੍ਰਸ਼ਾਸਨ ਪੁਲਿਸ ਟੀਮ ਦਾ, ਸਾਰੀ ਦਾ ਮੈਂ ਤਹਿ ਦਿਲੋਂ ਮਨ ਤੋਂ ਖੁਸ਼ ਹਾਂ ਪੂਰਾ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਸਾਰੀ ਟੀਮ ਦਾ, ਪੁਲਿਸ ਦਾ, ਸੀਏ ਸਟਾਫ ਦਾ, ਸਾਰੇ ਦਾ ਵੀ ਮੈਂ ਪੂਰਾ ਰੱਜ ਕੇ ਤਹਿ ਦਿਲੋਂ ਖੁਸ਼ ਆ ਵੀ ਸਾਡਾ ਛੇਤੀ, ਇੰਨੀ ਛੇਤੀ ਕੰਮ ਉਹਨਾਂ ਨੇ ਫੜ ਕੇ ਬੰਦੇ ਮੂਹਰੇ ਕਰਤੇ ਆ।
ਇਹ ਕੱਲ੍ਹ ਰਣਜੀਤ ਸਿੰਘ son of Gurdial Singh ਹੈ, ਨੀਅਰ ਕਿਸਾਨ ਇਨਕਲੇਵ, ਵਾਰਡ ਨੰਬਰ 27 ਖੰਨੇ ਨੇ ਆ ਕੇ ਕੰਪਲੇਂਟ ਲਿਖਾਈ ਸੀ ਵੀ ਮੇਰੀ ਕਰੇਟਾ ਕਾਰ ਹੈਗੀ ਹੈ PB 26 2538, white colour ਦੀ, ਵੀ ਉਹਨੂੰ ਅਨਨੋਨ ਬੰਦਿਆਂ ਨੇ ਅੱਗ ਲਾਤੀ ਸੀਗੀ। ਅੱਗ ਲਾ ਕੇ ਜਿਹੜੀ ਕਾਰ ਹੈ ਟੋਟਲੀ ਨਸ਼ਟ ਕਰਤੀ ਸੀ। ਉਸ ਸੰਬੰਧੀ ਅਸੀਂ FIR number 97 under section 436, 427, 120 B 'ਤੇ ਦਰਜ ਕੀਤੀ ਹੈ। ਉਸ ਤੋਂ ਬਾਅਦ SHO city 2 ਵੱਲੋਂ ਇਹਨਾਂ ਦੇ ਸਾਰੇ CCTV footage ਦਾ CA ਦੀ ਟੀਮ ਦੇ ਨਾਲ ਮਦਦ ਲੈ ਕੇ ਕਰੀਬਨ 10 ਕਿਲੋਮੀਟਰ ਦੇ ਸੀਸੀ ਫੁਟੇਜ ਕੈਮਰਿਆਂ ਦੀ ਨਾਲ ਲੱਭੇ ਨੇ। ਉਸ ਤੋਂ ਬਾਅਦ ਇਹਨਾਂ ਕੋਲ ਇਨਫੋਰਮੇਸ਼ਨ ਆ ਗਈ ਕਿ ਇਹ ਕੰਮ ਜਿਹੜਾ ਹੈਗਾ ਬੇਅੰਤ ਸਿੰਘ ਸਨ of Mangal Singh ਆ ਕਲਾਹੇ ਦਾ, ਉਹਨੇ ਆਪ ਹੋ ਕੇ ਤੇ ਦੋ ਬੰਦੇ ਹੋਰ ਨਾਲ ਲੈ ਕੇ ਇਹਨੂੰ ਕਾਰ ਨੂੰ ਅੱਗ ਲਾ ਕੇ ਅੰਜਾਮ ਦਿੱਤਾ ਸੀਗਾ।
ਸਰ, ਅੱਗ ਕਿਉਂ ਲਾਈ ਇਹਨੇ ਕਾਰ ਨੂੰ ਜੀ?
ਇਹ ਕਹਿੰਦਾ ਵੀ ਮੈਂ ਜਿਹੜੀ ਮਨਪ੍ਰੀਤ ਕੌਰ ਹੈ ਉਹਦੇ ਕੋਲ ਆਪਣਾ ਬੇਟੀ ਦੇ ਡਾਕੂਮੈਂਟ ਲਾਏ ਸੀਗੇ ਬਾਹਰ ਭੇਜਣ ਵਾਸਤੇ, ਵੀ ਉਹ ਬਾਹਰ ਨਹੀਂ ਜਾ ਸਕੀ, ਇਸ ਕਰਕੇ ਗੁੱਸੇ 'ਚ ਆ ਕੇ ਉਹਨੇ ਇਹਦੀ ਕਾਰ ਨੂੰ ਨੁਕਸਾਨ ਪਹੁੰਚਾਉਣ ਦੇ ਮਾਰੇ ਕਾਰ ਨੂੰ ਅੱਗ ਲਾ ਤੀ।
ਸਰ, ਅੱਗੇ ਕੀ ਕਾਰਵਾਈ ਕੀਤੀ ਜਾਊਗੀ?
ਅੱਗੇ ਜਿਹੜਾ ਹੈਗਾ ਇਹਨੂੰ ਮੁਕੱਦਮੇ 'ਚ ਅਰੈਸਟ ਕੀਤਾ ਹੈਗਾ ਤੇ ਜਿਹੜੇ ਦੋ ਦੂਜੇ ਹੋਰ ਹੈ ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰਕੇ ਅਦਾਲਤ 'ਚ ਪੇਸ਼ ਕਰਾਂਗੇ।